ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਆਪ ਜੀ ਨੂੰ ਪਤਾ ਹੈ, ਜਿਹੜਾ ਭਗਵਾਨ ਵਿਸ਼ਨੂੰ ਜੀ ਦੇ ਕੋਲ ਸੁਦਰਸ਼ਨ ਚੱਕਰ ਹੈ, ਇਹ ਕਿੱਥੋਂ ਆਇਆ ਸੀ? ਇਹ ਇਹਨਾਂ ਨੇ ਕਿਵੇਂ ਪ੍ਰਾਪਤ ਕੀਤਾ ਸੀ? ਜਦੋਂ ਦੈਤਾਂ ਨੇ ਪ੍ਰਿਥਵੀ ਤੇ ਹਾਹਾਕਾਰ ਮਚਾਇਆ ਹੋਇਆ ਸੀ, ਦੇਵਤਿਆਂ ਅਤੇ ਦੈਤਾਂ ਵਿੱਚ ਭਾਰੀ ਯੁੱਧ ਹੁੰਦਾ ਸੀ ਤੇ ਦੈਤਾਂ ਨੇ ਬੜਾ ਹਾਹਾਕਾਰ ਮਚਾਇਆ ਹੋਇਆ ਸੀ। ਉਸ ਸਮੇਂ ਸਾਰੇ ਦੇਵਤੇ ਭਗਵਾਨ ਵਿਸ਼ਨੂੰ ਦੀ ਸ਼ਰਨ ਵਿੱਚ ਆਏ ਅਤੇ ਉਹਨਾਂ ਨੇ ਬੇਨਤੀ ਕੀਤੀ ਕਿ ਅਸੀਂ ਦੈਤਾਂ ਕੋਲੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹਾਂ, ਇਹ ਬੜੇ ਜ਼ੁਲਮ ਕਰ ਰਹੇ ਨੇ, ਇਹਨਾਂ ਨੇ ਪ੍ਰਿਥਵੀ ਤੇ ਹਾਹਾਕਾਰ ਮਚਾ ਕੇ ਰੱਖਿਆ ਹੋਇਆ ਹੈ, ਆਪ ਜੀ ਕੁਛ ਕਰੋ। ਉਸ ਸਮੇਂ ਭਗਵਾਨ ਵਿਸ਼ਨੂੰ ਜੀ ਕਹਿਣ ਲੱਗੇ ਕਿ ਇਹਨਾਂ ਦਾ ਸੰਘਾਰ ਕਰਨ ਵਾਸਤੇ ਕਿਸੇ ਖਾਸ ਅਸਤਰ ਦੀ ਲੋੜ ਪਵੇਗੀ। ਇਸ ਕਰਕੇ ਫਿਰ ਭਗਵਾਨ ਵਿਸ਼ਨੂੰ ਜੀ ਨੇ ਭਗਵਾਨ ਸ਼ੰਕਰ ਜੀ ਦੀ ਸਤੁਤੀ ਕੀਤੀ, ਹਜ਼ਾਰ ਨਾਮ ਲੈ ਕੇ ਸਤੁਤੀ ਕੀਤੀ। ਜਿਵੇਂ ਜਿਵੇਂ ਉਹ ਭਗਵਾਨ ਸ਼ੰਕਰ ਜੀ ਦਾ ਇੱਕ ਨਾਮ ਜਪਦੇ ਜਾਂਦੇ ਸੀ, ਉਵੇਂ ਉਵੇਂ ਇੱਕ ਕਮਲ ਦਾ ਫੁੱਲ ਉਹ ਅਰਪਣ ਕਰਦੇ ਜਾਂਦੇ ਸੀ। ਭਾਵ ਕਿ ਭਗਵਾਨ ਸ਼ੰਕਰ ਦੇ ਸ਼ੰਕਰ ਜੀ ਦੇ ਹਜ਼ਾਰ ਨਾਮਾਂ ਦੀ ਉਹਨਾਂ ਨੇ ਸਤੁਤੀ ਕਰਨੀ ਸੀ। ਜਿਵੇਂ ਜਿਵੇਂ ਉਹ ਨਾਮ ਜਪਦੇ ਜਾਂਦੇ ਸੀ ਇੱਕ ਇੱਕ, ਤਾਂ ਉਹ ਇੱਕ ਇੱਕ ਕਮਲ ਭਗਵਾਨ ਜੀ ਦੇ ਚਰਨਾਂ ਵਿੱਚ ਰੱਖਦੇ ਜਾਂਦੇ ਸੀ। ਫਿਰ ਉੱਥੇ ਇੱਕ ਮਾਇਆ ਵਰਤੀ, ਉਹਨਾਂ ਕਮਲਾਂ ਵਿੱਚੋਂ ਇੱਕ ਕਮਲ ਦਾ ਫੁੱਲ ਉੱਥੋਂ ਅਲੋਪ ਹੋ ਗਿਆ, ਗਾਇਬ ਹੋ ਗਿਆ। ਜਦੋਂ ਉਹਨਾਂ ਨੇ ਜਦੋਂ ਭਗਵਾਨ ਵਿਸ਼ਨੂੰ ਜੀ ਨੇ ਸਾਰੇ ਨਾਮ ਲੈ ਕੇ ਫੁੱਲ ਅਰਪਣ ਕਰ ਦਿੱਤੇ ਤਾਂ ਇੱਕ ਫੁੱਲ ਘਟ ਗਿਆ। ਅਖੀਰਲਾ ਨਾਮ ਉਹਨਾਂ ਨੇ ਲਿਆ, ਪਰ ਇੱਕ ਫੁੱਲ ਘਟ ਗਿਆ। ਭਗਵਾਨ ਵਿਸ਼ਨੂੰ ਜੀ ਸੋਚਣ ਲੱਗੇ ਵੀ ਇੰਜ ਤਾਂ ਫਿਰ ਜਿਹੜੀ ਪੂਜਾ ਹੈ ਉਹ ਪੂਰੀ ਨਹੀਂ ਹੋਵੇਗੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਪਣੀ ਇੱਕ ਅੱਖ ਕੱਢ ਕੇ ਸ਼ਿਵਲਿੰਗ ਤੇ ਅਰਪਣ ਕਰ ਦਿੱਤੀ।
ਸ਼ਿਵਲਿੰਗ ਅਰਪਣ ਕਰ ਦਿੱਤੀ, ਤਾਂ ਵਿਸ਼ਨੂੰ ਜੀ ਦੀ ਇਸ ਕਠਿਨ ਪ੍ਰੀਖਿਆ ਤੋਂ ਭਗਵਾਨ ਸ਼ੰਕਰ ਜੀ ਬੜੇ ਹੀ ਜ਼ਿਆਦਾ ਪ੍ਰਸੰਨ ਹੋਏ। ਫਿਰ ਉਹਨਾਂ ਨੇ ਭਗਵਾਨ ਵਿਸ਼ਨੂੰ ਜੀ ਨੂੰ ਵਰ ਮੰਗਣ ਵਾਸਤੇ ਕਿਹਾ। ਫਿਰ ਭਗਵਾਨ ਵਿਸ਼ਨੂੰ ਜੀ ਕਹਿਣ ਲੱਗੇ, ਸਾਨੂੰ ਇੱਕ ਅਜਿਹੇ ਅਸਤਰ ਦੀ ਲੋੜ ਹੈ ਜੋ ਕਿ ਇਹਨਾਂ ਦੈਤਾਂ ਦਾ ਸੰਹਾਰ ਕਰੇ। ਫਿਰ ਭਗਵਾਨ ਵਿਸ਼ਨੂੰ ਜੀ ਨੂੰ ਭਗਵਾਨ ਸ਼ੰਕਰ ਜੀ ਨੇ ਸੁਦਰਸ਼ਨ ਚੱਕਰ ਵਰਦਾਨ ਦੇ ਵਿੱਚ ਦਿੱਤਾ। ਇਹ ਜੋ ਸੁਦਰਸ਼ਨ ਚੱਕਰ ਹੈ, ਭਗਵਾਨ ਸ਼ੰਕਰ ਜੀ ਨੇ ਭਗਵਾਨ ਵਿਸ਼ਨੂੰ ਜੀ ਨੂੰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਸੀ ਤੇ ਉਹਨਾਂ ਦੀ ਤਪੱਸਿਆ ਸਫਲ ਹੋਈ ਸੀ। ਫਿਰ ਉਹਨਾਂ ਨੂੰ ਸੁਦਰਸ਼ਨ ਚੱਕਰ ਦਿੱਤਾ ਗਿਆ। ਫਿਰ ਸੁਦਰਸ਼ਨ ਚੱਕਰ ਨਾਲ ਭਗਵਾਨ ਵਿਸ਼ਨੂੰ ਜੀ ਨੇ ਬਹੁਤ ਸਾਰੇ ਦੈਤਾਂ ਨੂੰ ਮਾਰ ਦਿੱਤਾ ਤੇ ਕਈ ਅਜਿਹੇ ਦੈਤ ਸਨ ਜਿਨ੍ਹਾਂ ਨੂੰ ਭਗਵਾਨ ਸ਼ੰਕਰ ਜੀ ਨੇ ਸੁਦਰਸ਼ਨ ਚੱਕਰ ਨਾਲ ਵੀ ਮਾਰਿਆ ਸੀ, ਜੋ ਕਿਸੇ ਅਸਤਰ ਨਾਲ ਨਹੀਂ ਮਰਦੇ ਸੀ, ਫਿਰ ਉਹ ਸੁਦਰਸ਼ਨ ਚੱਕਰ ਨਾਲ ਹੀ ਮਰ ਜਾਂਦੇ ਸੀ। ਇਸ ਪ੍ਰਕਾਰ ਭਗਵਾਨ ਵਿਸ਼ਨੂੰ ਜੀ ਨੇ ਭਗਵਾਨ ਸ਼ੰਕਰ ਜੀ ਦੇ ਕੋਲੋਂ ਸੁਦਰਸ਼ਨ ਚੱਕਰ ਪ੍ਰਾਪਤ ਕੀਤਾ ਸੀ। ਜੇ ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪ ਜੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।